ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਪੈਂਦੇ ਪਿੰਡ ਨੰਗਲ ਸ਼ਹੀਦਾਂ ਵਿਖੇ ਮੰਗਲਵਾਰ ਦੀ ਦੇਰ ਰਾਤ ਹਥਿਆਰਾਂ ਨਾਲ ਲੈਸ ਮੁੰਡਿਆਂ ਵੱਲੋਂ ਕੰਮ ਤੋਂ ਵਾਪਸ ਘਰ ਜਾ ਰਹੇ ਇੱਕ ਨੌਜਵਾਨ ਤੇ ਕਾਤਲਾਨਾ ਹਮਲਾ ਕਰ ਦਿੱਤਾ ਗਿਆ, ਜਿਸ ਕਾਰਨ ਨੌਜਵਾਨ ਹਰਮੇਸ਼ ਲਾਲ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਹਮਲੇ 'ਚ ਨੌਜਵਾਨ ਦੇ ਸਿਰ, ਹੱਥਾਂ ਅਤੇ ਲੱਤਾਂ ਤੇ ਬਹੁਤ ਹੀ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਸ ਦਾ ਹੁਸ਼ਿਆਰਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨੌਜਵਾਨ ਦੇ ਭਰਾ ਮਨਜੀਤ ਸਿੰਘ ਅਤੇ ਮਾਤਾ ਨੇ ਦੱਸਿਆ ਕਿ ਹਰਮੇਸ਼ ਲਾਲ ਹੁਸ਼ਿਆਰਪੁਰ ਵਿੱਚ ਇੱਕ ਬੂਟ ਹਾਊਸ ਤੇ ਕੰਮ ਕਰਦਾ ਹੈ ਤੇ ਅੱਜ ਤੋਂ 2 ਕੁ ਸਾਲ ਪਹਿਲਾਂ ਉਸ ਦੀ ਕੁਝ ਨੌਜਵਾਨਾਂ ਨਾਲ ਮਾਮੂਲੀ ਕਿਹਾ ਸੁਣੀ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਉਕਤ ਨੌਜਵਾਨ ਹਰਮੇਸ਼ ਲਾਲ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਤੇ ਜਿਸ ਥਾਂ ਤੇ ਹਰਮੇਸ਼ ਲਾਲ ਕੰਮ ਕਰਦਾ ਹੈ, ਉੱਥੇ ਆ ਕੇ ਵੀ ਉਸ ਨਾਲ ਕੁੱਟਮਾਰ ਕਰ ਚੁੱਕੇ ਨੇ। ਉਹਨਾਂ ਦੱਸਿਆ ਕਿ ਮੰਗਲਵਾਰ ਨੂੰ ਹਰਮੇਸ਼ ਲਾਲ ਜਦੋਂ ਆਪਣੇ ਕੰਮ ਤੋਂ ਘਰ ਪਰਤ ਰਿਹਾ ਸੀ ਤਾਂ ਇਸ ਦੌਰਾਨ ਪਹਿਲਾਂ ਹੀ ਸੰਨ ਲਾ ਕੇ ਹਥਿਆਰਾਂ ਸਮੇਤ ਬੈਠੇ ਮੁੰਡਿਆਂ ਨੇ ਹਰਮੇਸ਼ ਤੇ ਕਾਤਲਾਨਾ ਹਮਲਾ ਕਰ ਦਿੱਤਾ, ਜਿਸ ਤੋਂ ਤੁਰੰਤ ਬਾਅਦ ਉਸ ਨੂੰ ਇੱਕ ਹਸਪਤਾਲ 'ਚ ਲਿਜਾਇਆ ਗਿਆ, ਪਰੰਤੂ ਸਿਰ 'ਚ ਗੰਭੀਰ ਸੱਟ ਹੋਣ ਕਾਰਨ ਉਸ ਨੂੰ ਕਿਸੇ ਹੋਰ ਹਸਪਤਾਲ ਰੈਫਰ ਕਰ ਦਿੱਤਾ ਗਿਆ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਥਾਣਾ ਸਦਰ ਦੇ ਐਸਐਚਓ ਸੋਮਨਾਥ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਤੱਕ ਡਾਕਟਰਾਂ ਵੱਲੋਂ ਜ਼ਖਮੀ ਨੌਜਵਾਨ ਨੂੰ ਬਿਆਨ ਦੇਣ ਤੋਂ ਅਸਮਰੱਥ ਦੱਸਿਆ ਗਿਆ ਹੈ। ਉਹਨਾਂ ਦੱਸਿਆ ਕਿ ਜਲਦ ਪੁਲਿਸ ਦੋਸ਼ੀਆਂ ਨੂੰ ਕਾਬੂ ਕਰ ਲਵੇਗੀ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਮਨਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਨੰਗਲ ਸਿੱਧਾ।
ਠੀਕ ਆ ਮਨਜੀਤ, ਕੀ ਲੱਗਦੇ ਮੁੰਡਾ ਜਿਹੜੇ ਸੱਟਾਂ ਲੱਗੀਆਂ?
ਉਹ ਮੇਰਾ ਵੱਡਾ ਬ੍ਰਦਰ ਹੈ ਜੀ।
ਕੀ ਨਾਮ ਹੈ?
ਹਰਮੇਸ਼ ਕੁਮਾਰ।
ਕੀ ਗੱਲਬਾਤ ਹੋਈ ਆ?
ਗੱਲਬਾਤ ਇੱਦਾਂ ਹੋਈ, ਮਤਲਬ ਕਿ ਮੁੰਡੇ ਪਿੰਡ ਕੰਮ ਤੋਂ ਘਰੇ ਜਾਂਦਾ ਪਿਆ ਸੀਗਾ, ਠੀਕ ਹੈ ਜੀ, ਅਤੇ ਪਿੰਡ ਦੇ ਗੇਟ ਦੇ ਉੱਪਰ ਪਹਿਲਾਂ ਹੀ ਕੋਈ ਮੁੰਡੇ ਪਤਾ ਨਹੀਂ ਜਾ ਕੇ ਖੜ੍ਹੇ ਪਏ ਸੀਗੇ ਅਤੇ ਉਹਨਾਂ ਨੇ ਇਹ ਜਿੱਦਾਂ ਹੀ ਪਿੰਡ ਦੇ ਅੰਦਰ ਵੜਿਆ ਅਤੇ ਇੱਕ ਨੇ ਪਹਿਲਾਂ ਸਿਰ 'ਤੇ ਕਹਿੰਦਾ ਰੋਡ ਮਾਰੀ ਆ ਅਤੇ ਇਹ ਫੇਰ ਨਿਕਲਣ ਲੱਗਾ ਅਤੇ ਦੂਜੇ ਨੇ ਅੱਧੀ ਪਿੱਛੋਂ ਤੇਜ਼ ਹਥਿਆਰ ਦੇ ਨਾਲ ਹਮਲਾ ਕੀਤਾ ਇਹਦੇ ਉੱਪਰ ਅਤੇ ਨਾਲ ਹੀ ਉੱਥੇ ਡਿੱਗ ਪਿਆ ਇਹ।
ਕਿੰਨੇ ਮੁੰਡਿਆਂ ਨੇ ਹਮਲਾ ਕੀਤਾ?
ਇਹ ਘੱਟੋ ਘੱਟ 7-8 ਬੰਦੇ ਕਹਿੰਦਾ ਪਿਆ ਵਾ।
ਠੀਕ ਹੈ, ਕੌਣ ਸੀਗੇ ਮੁੰਡੇ ਉਹ?
ਉਹ ਹੈਗੇ ਇੱਥੇ ਸ਼ਹਿਰ ਦੇ 4-5 ਤਾਂ ਪਤਾ ਵਾ ਕੌਣ ਆ ਅਤੇ ਬਾਕੀ ਅਣਪਛਾਤੇ ਸੀਗੇ ਉਹ ਪਤਾ ਨਹੀਂ।
ਕਾਰਨ ਕੀ ਹੈ? ਕੋਈ ਪੁਰਾਣੀ ਲਾਗ ਡਾਟ ਹੈ?
ਹਾਂਜੀ, 2 ਸਾਲ ਪਹਿਲਾਂ ਗੱਲਬਾਤ ਹੋਈ ਸੀ ਕੋਈ ਉਹਦੀ, ਮਤਲਬ ਕਿ ਲੰਘਦੇ ਵੜਦੇ ਅੱਧੀ ਹੋਈ ਸੀਗੀ ਅਤੇ ਸਾਹਮਣੇ ਮੁਹੱਲੇ 'ਚ ਰਹਿੰਦੇ ਆ ਮੁੰਡੇ ਜਿੱਥੇ ਕੰਮ ਕਰਦਾ ਵਾ, ਅਤੇ ਅੱਧੀ ਲੰਘਦੇ ਵੜਦੇ ਅੱਧੀ ਉਹਨਾਂ ਨੇ ਮਤਲਬ ਕਿ ਡਰਿੰਕ ਕੀਤੀ ਹੋਈ ਸੀਗੀ, ਤਾਂ ਵੀ ਉਹ ਇੱਦਾਂ ਲੰਘਦਾ ਸੀਗਾ, ਉਹਨਾਂ ਨੇ ਰੋਕਿਆ ਇਹਨੂੰ ਅਤੇ ਅੱਧੀ ਮਤਲਬ ਕਿ ਬਹਿਸ ਭਸਈਆ ਕਰਨ ਲੱਗ ਪਏ, ਤੂੰ ਆਹ ਤੇਜ਼ ਕਾਹਤੇ ਜਾਂਦਾ ਇੱਦਾਂ ਉੱਦਾਂ। ਇਹ ਸੀਗਾ ਵੀ ਕਹਿੰਦਾ ਮੈਂ ਹੌਲੀ, ਮੈਂ ਉਹਨਾਂ ਨੂੰ ਕਿਹਾ ਨਾ ਮੈਂ ਤੁਹਾਡੇ ਵਿੱਚ ਵੱਜਾ ਨਾ ਕੁਝ ਭਾਜੀ, ਵੀ ਮੇਰੀ ਦੱਸੋ ਕੀ ਗਲਤੀ, ਮੈਨੂੰ ਕਾਹਦੇ ਲਈ ਕਹਿੰਦੇ ਪਏ ਆ? ਵੀ ਫੇਰ ਵੀ ਉਹ ਬਹਿਸ ਭਸਈਆ ਕਰੀ ਗਏ, ਫੇਰ ਆ ਗਿਆ ਉੱਥੋਂ ਅਤੇ ਮੁੜ ਕੇ ਉਹਦੀ ਦੁਕਾਨ 'ਤੇ ਉਹੀ ਮਹੀਨੇ ਕੁ ਬਾਅਦ ਇਹਨਾਂ ਦੀ ਦੁਕਾਨ 'ਤੇ ਆ ਗਿਆ ਉਹ। ਫੇਰ ਇੱਕ ਵਾਰੀ ਉਹਦੇ 'ਤੇ ਹਮਲਾ ਕੀਤਾ, ਮਤਲਬ ਕਿ ਉਹਨੇ ਇਹਨਾਂ ਦੀ ਦੁਕਾਨ 'ਤੇ ਆ ਕੇ ਮਤਲਬ ਕਿ ਥੱਪੜ ਮਾਰਿਆ। ਫੇਰ ਵੀ ਇਹਨੇ ਕਹਿ ਦਿੱਤਾ ਵੀ ਨਹੀਂ ਭਾਜੀ ਤੁਸੀਂ ਜਾਓ। ਫੇਰ ਇਹਨਾਂ ਨੇ ਉੱਥੇ ਸਿਟੀ ਥਾਣੇ ਕੰਪਲੇਂਟ ਵੀ ਕੀਤੀ 2 ਵਾਰੀ, ਪਰਚਾ ਵੀ ਉਹਨਾਂ ਦਾ ਪਰਚਾ ਕੱਟ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਫੇਰ ਸੁਧਰੇ ਨਹੀਂ ਇਹ। ਫੇਰ ਇਹਨਾਂ ਨੇ 2 ਕੁ ਵਾਰੀ ਇਹਦੇ ਪਿੱਛੇ ਮਤਲਬ ਕਿ ਪਏ ਅਤੇ ਫਿਰ ਬਚ ਕੇ ਨਿਕਲ ਗਿਆ। ਉਹ ਤੋਂ ਫੇਰ ਇਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਵੀ ਹਾਂਜੀ ਸਾਨੂੰ ਪਤਾ।
ਤੇ ਹੁਣ ਇਹ ਕਦੋਂ ਦੀ ਗੱਲ ਹੈ ਜਿਹੜਾ ਹਮਲਾ ਹੋਇਆ?
ਹੁਣ ਇਹ ਹੋਈ ਆ 27 ਤਰੀਕ ਦੀ ਸ਼ਾਮ ਦੀ, ਰਾਤ ਦੀ ਸਾਢੇ ਸਾਢੇ ਕੁ ਦਸ, 10:30 ਵਜੇ ਦੀ ਰਾਤ ਦੀ।
ਕਿੰਨੇ ਕੁ ਵਜੇ ਦੀ ਗੱਲ ਆ? ਠੀਕ ਹੈ, ਤੇ ਹਾਲਾਤ ਕੀ ਆ ਹੁਣ ਭਰਾ ਦੇ?
ਹਾਲਾਤ ਭਰਾ ਦੇ ਇੱਦਾਂ ਹੀ, ਬਾਕੀ ਜ਼ਿਆਦਾ ਕੋਈ ਸੀਰੀਅਸ ਆ।
ਠੀਕ ਹੈ, ਕਿੱਥੇ ਕਿੱਥੇ ਸੱਟ ਲੱਗੀ ਹੋਈ?
ਸੱਟ ਉਹਦੇ ਜ਼ਿਆਦਾ, ਮੈਂ ਸਿਰ 'ਤੇ ਪੂਰਾ ਸਿਰ ਖੋਲ੍ਹਿਆ ਪਿਆ ਵਾ ਐਨ, ਇੰਨੀ ਬਸ ਹਿੱਸਾ ਰਹਿੰਦਾ ਵਾ, ਨਹੀਂ ਤਾਂ ਸਾਰਾ ਮਤਲਬ ਕਿ ਖੁੱਲ੍ਹ ਜਾਣਾ ਸੀਗਾ ਪੂਰਾ ਹੀ। ਘੱਟੋ ਘੱਟ ਉਹਦੀ 28 ਸਾਲ ਘੱਟ।
ਉਮਰ ਕਿੰਨੀ ਆ ਉਹਦੀ? ਕਿੱਥੇ ਕੰਮ ਕਰਦਾ ਹੈ?
ਇਹ ਭਾਰਤ ਫੁੱਟੇਵਰ ਰੇਲਵੇ ਰੋਡ 'ਤੇ।
ਵਿਆਹਿਆ ਹੋਇਆ ਕਿ ਕੁਆਰਾ?
ਨਹੀਂ, ਕੁਆਰਾ ਹੀ ਆ।
ਠੀਕ ਹੈ, ਤੇ ਹੁਣ ਕੀ ਕਹਿ ਰਹੇ ਡਾਕਟਰ?
ਹਾਂਜੀ। ਡਾਕਟਰ ਤਾਂ ਹਾਲੇ ਪਹਿਲਾਂ ਕਹਿੰਦੇ ਸੀਗੇ ਵੀ ਹਾਂ ਹਾਲੇ ਹੱਥ ਦਾ ਵੀ ਆਪਰੇਸ਼ਨ ਹੋਣਾ ਵਾ, ਉਹਦੇ ਵਿੱਚ ਵੀ ਉਹ ਸਪਰਿੰਗ ਵਗੈਰਾ ਕੁਛ ਪੈਣੇ ਆ, ਅਤੇ ਸਿਰ ਦਾ ਤਾਂ ਉਹਨਾਂ ਨੇ ਕਰ ਦਿੱਤਾ ਵਾ।
ਥਾਣਾ ਕਿਹੜਾ ਲੱਗਦਾ ਜੀ?
ਥਾਣਾ ਸਾਨੂੰ ਲੱਗਦਾ ਸਦਰ ਥਾਣਾ ਜੀ।
ਤੇ ਕੌਣ ਦੇਖ ਰਿਹਾ ਕੇਸ ਨੂੰ?
ਹੁਣ ਉਹ ਦੇਖ ਰਿਹਾ ਦੂਜਾ ਸੇਵਾ ਸੰਧੂ ਜੀ।
ਤੇ ਉਹ ਠੀਕ ਹੈ, ਤੇ ਬਿਆਨ ਲੈ ਗਏ ਉਹ?
ਹਾਂਜੀ ਹਾਂਜੀ, ਇੱਕ ਬਿਆਨ ਇੱਕ ਦਿਨ ਆ ਕੇ ਲੈ ਗਏ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਉਹ ਫਿਰ ਹਾਂਜੀ ਸਾਨੂੰ ਇਨਸਾਫ ਚਾਹੀਦਾ, ਉਹਨਾਂ ਦੇ ਬਾਰੇ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਲਈ। ਹਾਂਜੀ, ਉਹਨਾਂ ਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਬੰਦਿਆਂ ਦੇ ਉੱਪਰ। ਸਾਡੇ ਭਰਾ ਨੂੰ ਹਸਪੀਟਲ 'ਤੇ ਪਾ ਕੇ ਲੰਮਾ ਬੈੱਡ 'ਤੇ ਆਪ ਖੁੱਲ੍ਹੇਆਮ ਘੁੰਮ ਰਹੇ ਆ ਉਹ।
ਕਵਲਜੀਤ ਕੌਰ।
ਇਹ ਮੁੰਡਾ ਕਿਆ ਲੱਗਦਾ ਤੁਹਾਡਾ?
ਮੇਰਾ ਪੁੱਤਰ ਲੱਗਦਾ, ਬੇਟਾ ਲੱਗਦਾ ਮੇਰਾ।
ਤੇ ਠੀਕ ਹੈ ਜੀ, ਬੜੀ ਹਾਲਾਤ ਖਰਾਬ ਹੈ ਕਿ ਹਮਲਾਵਰਾਂ ਨੇ ਹਮਲਾ ਕੀਤਾ ਜਿਹੜਾ। ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ। ਅਸੀਂ ਕਹਿੰਦੇ ਵੀ ਇਹਨਾਂ ਫੜਿਆ ਜਾਵੇ। ਮੈਂ ਤੁਹਾਨੂੰ ਪਤਾ ਮੈਂ ਇਹਨਾਂ ਦੇ ਸਿਰ 'ਤੇ ਹੀ ਆ ਮੈਂ ਤਾਂ। ਅਸੀਂ ਖੇਤੀਬਾੜੀ ਕਰਦੇ ਹਾਂ। ਹੁਣ ਤੁਹਾਨੂੰ ਪਤਾ ਵੀ ਕਿੱਦਾਂ ਮੰਜੇ 'ਤੇ ਲੰਮਾ ਪਾਇਆ ਹੁਣ ਤੁਸੀਂ ਉਹਨੂੰ ਫੜਿਆ ਜਾਵੇ, ਇਨਸਾਫ ਸਾਨੂੰ ਹੋਣਾ ਚਾਹੀਦਾ ਆ।
ਪੁਲਿਸ ਆਈ ਸੀ ਦੇਖਣ ਇੱਥੇ?
ਹਾਂਜੀ।
ਕੀ ਕਹਿੰਦੇ ਪੁਲਿਸ?
ਪੁਲਿਸ ਨੂੰ ਪਤਾ ਨਹੀਂ ਮੈਨੂੰ ਕੀ ਕਹਿ ਗਏ ਹੁਣ, ਉਹ ਤਾਂ ਕਹਿੰਦੇ ਵੀ।
ਸਰ, ਇੱਕ ਨੰਗਲ ਸ਼ਹੀਦਾਂ ਮੋੜ ਤੇ ਹਰਮੇਸ਼ ਲਾਲ ਮੰਗਲਵਾਰ ਦੇਰ ਰਾਤ ਉਹਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਉਹਦੀ ਵੱਢ ਟੁੱਕ ਕੀਤੀ ਗਈ ਹੈ। ਕੀ ਪੂਰਾ ਮਾਮਲਾ ਸੀਗਾ ਤੇ ਕੀ ਕਾਰਵਾਈ ਕੀਤੀ ਹੈ?
ਉਹਦਾ ਤਾਂ ਸਾਨੂੰ ਕੱਲ੍ਹ ਹੀ ਪਤਾ ਲੱਗਾ ਕਿ ਜਿੱਥੋਂ ਦੀ ਏਐਸਆਈ ਸੇਵਾ ਸਿੰਘ ਗਿਆ ਸੀ, ਜਿਹੜੇ ਡਾਕਟਰ ਸਾਹਿਬ ਨੇ ਇਹ ਐਮਐਲਆਰ ਦੀ ਸਾਨੂੰ ਦਿੱਤੀ, ਐਮਐਲਆਰ ਆਉਣ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ। ਕੁਛ ਲੱਗਿਆ ਪਤਾ ਕਿਉਂ ਇੰਨੀ ਬੁਰੇ ਤਰੀਕੇ ਨਾਲ ਉਹਦੀ ਕੁੱਟਮਾਰ ਹੋਈ ਹੈ ਜੀ?
ਇਸ ਸੰਬੰਧੀ ਪਤਾ ਲੱਗਾ ਵੀ ਇਹਦੇ ਸਿਟੀ ਥਾਣੇ 'ਚ ਇਹਨਾਂ ਲੜਾਈ ਸੰਬੰਧੀ ਰਾਜੀਨਾਮਾ ਹੋਇਆ ਸੀ। ਉਸ ਤੋਂ ਬਾਅਦ ਦੀ ਬਾਅਦ 'ਚ ਜੋ ਵੀ ਬਿਆਨ ਆਉਣਗੇ ਸਾਹਮਣੇ, ਉਸ ਕਾਰਵਾਈ ਕੀਤੀ ਜਾਵੇਗੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.